ਦੇਖੋ ਹਰ ਪੰਜ ਸਾਲ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪ੍ਰਧਾਨ ਤੇ ਅਹੁਦੇਦਾਰ ਤੇ ਵਰਕਿੰਗ ਕਮੇਟੀ ਦੀ ਚੋਣ ਹੁੰਦੀ ਹੈ ਸਾਰੀ ਜਥੇਬੰਦੀ ਦੁਬਾਰਾ ਉਹਦੇ ਵਾਸਤੇ ਪਹਿਲਾਂ ਤਾਂ ਮੈਂਬਰਸ਼ਿਪ ਡਰਾਈਵ ਹੁੰਦਾ ਭਰਤੀ ਹੁੰਦੀ ਹੈ ਵੱਡੇ ਪੱਧਰ ਤੇ ਪੰਜਾਬ ਦੇ ਸਾਰੇ ਜੁੜਿਆਂ ਚ ਜਿਹੜੇ ਸੁਧਰ ਰਹੇ ਫਿਰ ਜਿਹੜਾ 100 ਮੈਂਬਰ ਭਰਤੀ ਕਰਦਾ ਉਹ ਸਰਕਲ ਦਾ ਡੈਲੀਗੇਟ ਬਣ ਜਾਂਦਾ ਜਿਹੜਾ 25 ਸਰਕਲ ਦੇ ਡੈਲੀਕੇਟ ਭਰਤੀ ਕਰਦਾ ਉਹ ਜਿਹੜੇ ਤਾਂ ਡੈਲੀਕੇਟ ਬਣ ਜਾਂਦਾ ਔਰ ਸਾਰੇ ਜਿਹੜਿਆਂ ਦਾ ਤੇ ਵੱਖ-ਵੱਖ ਸਟੇਟਾਂ ਦਾ ਸਾਡਾ ਕੋਟਾ ਫਿਕਸ ਹੁੰਦਾ ਉਤੋਂ ਸੂਬੇ ਦੇ ਡੈਲੀਕੇਟ ਚੁਣ ਕੇ ਆਉਂਦੇ ਔਰ ਸਾਰੇ ਜਿਹੜੇ ਸੂਬੇ ਦੇ ਚੁਣੇ ਹੋਏ ਡੈਲੀਕੇਟ ਹੈ 525 ਦੇ ਆਸ-ਪਾਸ ਸਾਰੇ ਕੰਬਾਈਨ ਕਰਕੇ ਬੰਦੇ ਆ ਉਹ ਫਿਰ ਜਨਰਲ ਡੈਲੀਕੇਟ ਸੈਸ਼ਨ ਹੁੰਦਾ ਤੇ ਉਹਦੇ ਵਿੱਚ ਪ੍ਰਧਾਨ ਵੀ ਬਹੁਤ ਦਲ ਚੋਣ ਸੋ ਮੈਂ ਪਹਿਲਾਂ ਤੇ ਪੰਜਾਬ ਵਾਸੀਆਂ ਦਾ ਧੰਨਵਾਦ ਕਰਦਾ ਦੂਜੇ ਸੂਬੇ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ ਕਿ ਸਾਡੇ 27 ਲੱਖ ਤੋਂ ਵੀ ਵੱਧ ਜਿਹੜੀ ਹੈ ਉਹ ਭਰਤੀ ਹੋਣੀ ਇਹ ਜਿੰਨੀ ਦੇਰ ਤੱਕ ਵਰਕਰ ਤੇ ਲੀਡਰ ਸਾਰੇ ਰਲ ਕੇ ਮਿਹਨਤ ਨਾ ਕਰਨ ਉਹਨੀ ਦੇਰ ਤੱਕ ਨਹੀਂ ਹੋ ਸਕਦੀ ਔਰ ਬੜੇ ਅਮਨ ਅਮਾਨ ਨਾਲ ਤੇ ਰਿਕਾਰਡ ਤੋੜ ਟਾਈਮ ਦੇ ਵਿੱਚ ਜਿਹੜੀ ਹੈ ਉਹ ਭਰਤੀ ਹੋਈ ਔਰ ਉਸ ਤੋਂ ਬਾਅਦ ਸਾਰੇ ਅਬਜ਼ਰਵਰ ਸਾਹਿਬਾਨ ਦਾ ਸਾਰੀ ਟੀਮ ਦਾ ਵੀ ਧੰਨਵਾਦ ਕਰਦੇ ਆ ਕਿ ਬੜੇ ਸਿਸਟਮੈਟਿਕ ਤਰੀਕੇ ਦੇ ਨਾਲ ਪਾਰਟੀ ਦੇ ਸਿਧਾਂਤ ਦੇ ਮੁਤਾਬਕ ਜਿਹੜਾ ਡੈਲੀਕੇਟ ਤੇ ਸਟੇਟ ਡੈਲੀਕੇਟ ਉਹਨਾਂ ਨੇ ਕਦੇ ਚੁਣ ਕੇ ਭੇਜਿਆ ਤੇ ਅੱਜ ਗੁਰਰਾਮਦਾਸ ਜੀ ਮਹਾਰਾਜ ਦੀ ਬਖਸ਼ਿਸ਼ ਤੇ صدਕਾ ਇਥੇ ਪੇਜਾ ਸਿੰਘ ਸਮੁੰਦਰੀ ਹਾਲ ਕਿਉਂਕਿ ਅਕਾਲੀ ਦਲ ਦਾ ਜਨਮ ਇਸੇ ਅਕਾਲ ਚੱਕ ਸਭਾ ਤੇ ਹੋਇਆ ਸੀ 1920 ਦੇ ਵਿੱਚ ਇੱਕ ਰਵਾਇਤ ਪੁਰਾਣੀ ਹਮੇਸ਼ਾ ਇਹ ਹੈ ਕਿ ਡੈਲੀਗੇਟ ਸੈਸ਼ਨ ਜਿਹੜਾ ਪਹਿਲਾਂ ਇੱਥੇ ਹੁੰਦਾ ਇੱਕ इमोशनल ਅਟੈਚਮੈਂਟ ਹੈ ਕਿਉਂਕਿ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਸ਼ਹਾਦਤਾਂ ਦੇ ਕੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਬਣਾਈ ਸੀ ਤੇ ਫਿਰ ਉਹਦੀ ਮਾਰ ਦੇ ਤੌਰ ਦੇ ਉੱਤੇ ਕਿ ਅੱਗੋਂ ਹੋਰ ਪੰਥਕ ਮਸਲੇ ਉੱਠਣਗੇ ਇੱਕ ਰਾਜਨੀਤਿਕ ਜਥੇਬੰਦੀ ਬਣਾਈ ਸੀ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਸੋ ਇਹ ਪ੍ਰਾਣੀ ਇੱਕ ਭਾਵਕ ਸਾਂਝਾ ਸ਼੍ਰੋਮਣੀ ਅਕਾਲੀ ਦਲ ਦੀ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਇਹ ਪ੍ਰਬੰਧਕੀ ਬਲਾਕ ਹੈ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਐਸਟੀਪੀਸੀ ਦਾ ਹੈੱਡਕੁਆਰਟਰ ਸੋ ਸ਼ੁਰੂ ਤੋਂ ਹੀ ਜਿਹੜੀ ਚੋਣ ਹੈ ਉਹ ਪਹਿਲਾਂ ਇੱਥੇ ਹੀ ਹੁੰਦੀ ਰਹੀ ਹੈ ਲੈਵਲ ਤੋਂ ਇਤਰਾਜ਼ ਮੈਂਬਰ ਨੇ ਇੱਥੇ ਪਹੁੰਚ ਕੇ ਇੱਕ ਮੰਗ ਪੱਤਰ ਵੀ ਦਿੱਤਾ ਕਿ ਨਾ ਹੋ ਕੇ ਕੀਤਾ ਜਾਵੇ ਦੇਖੋ ਉਹਨਾਂ ਨੇ ਤੇ ਬਹੁਤ ਕੁਝ ਕੀਤਾ ਉਹ ਤੇ ਅੱਜ ਖਲਾਸਾ ਹਾਊਸ ਦੇ ਵਿੱਚ ਵੀ ਕਰਾਂਗੇ ਉਹਨਾਂ ਨੇ ਤੇ ਬੀਜੇਪੀ ਨਾਲ ਤਾਂ ਰਲੇ-ਦਲੇ ਸੀ ਆਰਐਸਐਸ ਨਾਲ ਤਾਂ ਰਲੇ-ਦਲੇ ਸੀ ਉਹ ਤਾਂ ਕਾਂਗਰਸੇ ਵੀ ਕਰ ਜਾਵਣੇ ਸ਼੍ਰੋਮਣੀ ਅਕਾਲੀ ਦਲ ਨੂੰ ਤਬਾਹ ਕਰਨ ਵਾਸਤੇ ਕਾਂਗਰਸ ਦੀ ਮਰਜ਼ੀ ਵੀ ਲੱਗੀ ਰੰਧਾਵਾ ਸਾਹਿਬ ਦੀ ਚਿੱਠੀ ਹੈ ਜਨ ਲਗੇ ਕਹੋਗੇ ਤੇ ਮੈਂ ਪੜ੍ਹ ਦਿਆਂਗਾ ਰੰਧਾਵਾ ਸਾਹਿਬ ਵਿਸ਼ਲ ਬਲੋ ਬਣੇ ਫਦੇ ਕਿ ਕਿਸੇ ਤਰੀਕੇ ਦੇਖੋ ਜੀ ਅਕਾਲੀ ਦਲ ਦਾ ਪ੍ਰਧਾਨ ਤੁਣੇ ਜਾਣਾ ਇਹਨੂੰ ਰੱਖੋ ਤੇ ਕਹਿੰਦੇ ਮੇਰਾ ਨਾਮ ਗੁੱਤ ਰੱਖਿਓ ਚਿੱਠੀ ਲਿਖਦੇ ਪਏ ਆ ਅੱਜ ਤੱਕ ਮੇਰੇ ਖਿਆਲ ਦੇਸ਼ ਦੇ ਵਿੱਚ ਇਦਾਂ ਦੀ ਕਦੀ ਉਦਾਹਰਨ ਨਹੀਂ ਹੋਣੀ ਕਿ ਕਿਸੇ ਦੂਜੀ ਪਾਰਟੀ ਦੀ ਆਪਣਾ ਇੰਟਰਨਲ ਜਿਹੜੀ ਹੈਗੀ ਐ ਚੋਣ ਚੱਲ ਰਹੀ ਹੋਵੇ ਤੇ ਦੂਜੀਆਂ ਪਾਰਟੀਆਂ ਉਹਦੇ ਉੱਤੇ ਚਿੱਠੀਆਂ ਲਿਖਣ ਲੱਗ ਰਹੀਆਂ ਵੀ ਰੋਕੋ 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 ਇਸ ਪਾਰਟੀ ਦਾ ਪ੍ਰਧਾਨ ਫੇਰ ਬਣ ਚੱਲਿਆ ਇਹ ਐਗਜ਼ੈਕਟ ਨਹੀਂ ਹੁੰਦੀ ਤੁਸੀਂ ਮੇਰੇ ਕਹਿੰਦਾ ਉਦਾਹਰਨਾਂ ਲੱਭ ਕੇ ਦੇਖੋ ਕਿਤੇ ਨਹੀਂ ਹੁੰਦੀ ਕਿਉਂਕਿ ਸਾਨੂੰ ਵੀ ਜਦੋਂ ਕੋਈ ਦੂਜੀ ਪਾਰਟੀ ਦੇ ਬਾਰੇ ਚ ਲੀਡਰਸ਼ਿਪ ਦੇ ਬਾਰੇ ਚ ਗੱਲ ਕਰਦਾ ਅਸੀਂ ਕਹਿੰਦੇ ਉਹਦਾ ਅੰਦਰੂਨੀ ਮਸਲਾ ਹੈ ਉਹ ਸਾਰੀਆਂ ਪਾਰਟੀਆਂ ਹੀ ਕਹਿੰਦੇ ਤੇ ਇੱਥੇ ਸਾਡੇ ਭਰਾ ਜਿਹੜੇ ਬਾਗੀ ਹੋਏ ਸੀ ਕਹਿੰਦੇ ਸੀ ਅਸੀਂ ਸੁੱਪਰ ਪੰਥਕਾਂ ਕੋਈ ਪੰਜ ਮੈਂਬਰੀ ਕਮੇਟੀ ਦਾ ਦਾਵਾ ਕਰਦਾ ਸੀ ਪਹਿਲਾਂ ਗਏ ਭਗਵੰਤ ਮਾਨ ਕੋਲੇ ਤੇ ਉੱਥੇ ਹਾਊਸ 'ਚ ਜਾ ਕੇ ਕਹਿੰਦੇ ਜੀ ਅਕਾਲ ਤਖਤ ਦੀ ਵਿਧਿਵਧਾਨ ਬਣਾ ਦਿਓ ਇਹਨਾਂ ਨੂੰ ਜਿਨ੍ਹਾਂ ਨੂੰ ਇਹਨਾਂ ਨੂੰ ਨਹੀਂ ਪਤਾ ਪਈ ਅਕਾਲ ਤਖਤ ਦਾ ਕੀ ਹੈ ਅਕਾਲ ਤਖਤ ਦੀ अहमियत ਕੀ ਹੈ ਉੱਥੇ ਅਯਾਦੀ ਸਾਹਿਬ ਹਾਊਸ ਦੇ ਵਿੱਚ ਉੱਠ ਕੇ ਸਪੱਸ਼ਟ ਕਰਦੇ ਰਹੇ ਕਿ ਕਿਸੇ ਤਰੀਕੇ ਸਾਡਾ ਵਿਧਿਵਧਾਨ ਬਣਾ ਦਿਓ ਕਿ ਜੇ ਉੱਥੋਂ ਕੰਮ ਚੱਲਿਆ ਸੀ ਤੇ ਆ ਜਿਹੜਾ ਹੁਣ ਇਹਦਾ ਇਹਨਾਂ ਨੇ ਕੰਮ ਕੀਤਾ ਕਾਂਗਰਸ ਦੇ ਘਰ ਜਾਣ ਨਾਲ ਤੁਸੀਂ ਸੋਨੀਆ ਗਾਂਧੀ ਤੇ ਰਾਸ਼ਲ ਗਾਂਧੀ ਤੇ ਖੜਗੇ ਸਾਹਿਬ ਦੇ ਦਰਵਾਜ਼ੇ ਚ ਜਾਵੋ ਤੇ ਦੇਖੋ ਜੀ ਅਕਾਲੀ ਦਲ ਕਿ ਤੱਕੜਾ ਹੋ ਚੜਿਆ ਤੇ ਇਹ ਕਾਂਗਰਸ ਸਭ ਤੋਂ ਵੱਡੀ ਦੁਸ਼ਮਣ ਹੈ ਤੁਸੀਂ ਮਤ ਕਰੋ ਆ ਤਾਂ ਕਦੀ ਸੋਚਿਆ ਨਹੀਂ ਸੀ ਨਾ ਕਿ ਅਸੀਂ ਵੀ ਇਸ ਲੈਵਲ ਤੱਕ ਵੀ ਚਲੇ ਜਾਣਗੇ ਪਰ ਚਲੋ ਗੁਰੂ ਮਹਾਰਾਜ ਸਾਡੇ ਨਾਲ ਹੈ ਇੱਥੇ ਵੱਡੇ ਵੱਡੇ ਹਮਲੇ ਹੋਏ ਤੇ ਗੁਰੂ ਮਹਾਰਾਜ ਨੇ ਬਚਾਤਾ ਇਸ ਕਰਕੇ ਲੇਕਿਨ ਦੁੱਖ ਜ਼ਰੂਰ ਹੈ ਕਿਤੇ ਚਲੇ ਜਾਂਦੇ ਕਾਂਗਰਸ ਦੇ ਘਰ ਇਹਨਾਂ ਨੂੰ ਸਾਡੇ ਬਾਗੀ ਵੀਰਾਂ ਨੂੰ ਨਹੀਂ ਸੀ ਜਾਣਾ ਚਾਹੀਦਾ ਇਹ ਮੈਂ ਸਮਝਦਾ ਇਹ ਦੁੱਖ ਜ਼ਿਆਦਾ ਲੱਗਿਆ ਬਾਕੀ ਚੀਜ਼ਾਂ ਨਾਲੋਂ ਇਹ ਕੰਮ ਇਹਨਾਂ ਨੂੰ ਨਹੀਂ ਸੀ ਕਰਨਾ ਸੀ ਉਹ ਲੱਗਿਆ ਹੀ ਸਾਰਾ ਸਿਆਪਾ ਇੱਥੋਂ ਸ਼ੁਰੂ ਹੋਇਆ ਸੀ ਕਿ ਇਹ ਜਿਹੜਾ ਵਾਰ-ਵਾਰ ਇਹ ਟੀਮਾਂ ਬਣੀਆਂ ਸੀ ਇੱਕ ਟੀਮ ਥੱਕ ਕੇ ਸਾਨੂੰ ਭੇਜਦੀ ਸੀ ਕਿ ਕਲਕੱਤਾਲੇ ਪਾਸੇ ਚਲੋ ਜੀ ਕਲਕੱਤਾਲੇ ਪਾਸੇ ਚਲੋ ਦੂਜਾ ਇਹ ਕਿ ਦਿੱਲੀ ਭਾਇਆ ਸੀ ਇਹਨਾਂ ਬੀਜੇਪੀ ਦੇ ਕੋਲ ਜੇ ਜਦੋਂ ਇਹ ਜਾਣਗੇ ਤੁਹਾਨੂੰ ਅਸੀਂ ਫਟਾਫਟ ਚਿੱਠੀ ਲਿਖਾਂਗੇ ਤੇ ਇਹਨਾਂ ਦੀ ਮਾਤਾ ਰੱਦ ਕਰਾ ਦੇਵੋ ਤੇ ਜਾਇਕ ਹੁਣ ਪਤਾ ਲੱਗਿਆ ਵੀ ਸੋਨੀਆ ਗਾਦੀ ਦੇ ਘਰ ਵੀ ਬੈਠਾ ਸੀ ਉਹ ਉਹ ਚਿੱਠੀਆਂ ਉੱਥੋਂ ਲਿਖਦਾ ਪਿਆ ਸੀ ਇਲੈਕਸ਼ਨ ਕਮਿਸ਼ਨ ਨੂੰ ਕਿ ਇਹਨਾਂ ਨੂੰ ਘੇਰੋ ਤੇ ਜਿਹੜੀ ਮੈਂ ਗੱਲ ਕਰਦਾ ਹੁੰਦਾ ਸੀ ਉਹ ਤੋਂ ਕਹਿੰਦੇ ਸੀ ਲੈ ਅਕਾਲਤ ਤੋਂ ਡਰਦੇ ਆ ਡਰਦੇ ਨਹੀਂ ਤੁਹਾਡੀ ਨੀਅਤ ਤੋਂ ਡਰਦੇ ਸੀ ਤੁਹਾਨੂੰ ਪਤਾ ਹੈ ਕਿ ਇਹ ਲੀਗਲ ਗੱਲਾਂ ਹੁੰਦੀਆਂ ਇਸੇ ਕਰਕੇ ਅਸੀਂ ਜੈਦਾ ਜੀ ਨੂੰ ਸਾਰਾ ਕੁਝ ਲਿਖਤੀ ਦੇ ਕੇ ਆਏ ਸੀ ਵੀ ਇਹ ਜਿਹੜੀ ਆ ਇਹ ਸਾਡੇ ਨਾਲ ਦੁਸ਼ਮਣੀ ਕਰਨੀ ਚਾਹੁੰਦੇ ਆ ਤੇ ਐਡੇ ਪੁਰਾਣੀ ਪਾਰਟੀ ਖੇਤਰੀ ਪਾਰਟੀ ਖਤਮ ਹੋ ਜੇਗੀ ਤੇ ਇਸ ਕਰਕੇ ਅਸੀਂ ਹਰ ਹੁਕਮ ਤੁਹਾਡਾ ਮੰਨਿਆ ਤੇ ਇਹ ਜਿਹੜੀ ਚੋਣ ਹੈ ਨਾ ਇਹ ਪਾਰਟੀ ਨੇ ਕਰਨੀ ਹੁੰਦੀ ਵਰਕਿੰਗ ਕਮੇਟੀ ਕਰਨੀ ਹੁੰਦੀ ਹੁਣ ਤਾਂ ਜਿਹੜੀ ਉਦੋਂ ਕਹਿੰਦੇ ਸੀ ਵੀ ਮੈਨੂੰ ਕਹਿੰਦੇ ਸੀ ਵੀ ਡਾਕਟਰ ਚੀਮਾ ਝੂਠ ਬੋਲਦਾ ਤੇ ਹੁਣ ਦੱਸੋ ਕੌਣ ਝੂਠ ਬੋਲਦਾ ਹੁਣ ਤਾਂ ਕੋਈ ਪਰਦਾ ਰਹਿ ਨਹੀਂ ਗਿਆ ਸਾਰਾ ਕੁਝ ਖੁੱਲ ਗਿਆ ਹੁਣ ਦਾ ਵਸਾ ਵਾਲੀ ਚਿੱਠੀ ਮੈਂ ਤੁਹਾਨੂੰ ਜਾਂਦੇ ਕੇ ਦੇ ਕੇ ਜਾਉ ਜਿਹਨੇ ਚੋਣਾਂ ਲਿਖਿਆ ਵੀ ਮੇਰਾ ਗੁਪਤ ਰੱਖਿਆ ਜਾ ਨਵਾ ਸਾਹਿਬ ਏਡੇ ਵੱਡੇ ਲੀਡਰਾਂ ਚਿੱਠੀ ਲੇ ਕੇ ਕਮਾਦ ਚ ਲੁਕਦੇ ਫਿਰਦੇ ਇਹ ਮੱਝ ਆਲਿਆਂ ਦਾ ਤੇ ਵੈਸੇ ਤੁਸੀਂ ਸਾਰੇ ਸਿਆਣੇ ਹੋ ਆਪਣਾ ਤਾਂ ਰਵਾਜ ਨਹੀਂ ਹੈਗਾ ਇੱਥੇ ਜੇ ਲਿਖੀ ਹੈ ਤੇ ਸ਼ਰਿਆਮ ਕੋਲ ਲਿਖੀ ਹੈ ਉਹਨੂੰ ਲਿਖਦੇ ਬਈ ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ ਜਿਹੜੀ ਮਿਸਲ ਫਲੋਰ ਨੂੰ ਦਿੱਤੀ ਜਾਂਦੀ ਆ ਇਹ ਨਵਾਂ ਕੰਮ ਸ਼ੁਰੂ ਹੋ ਗਿਆ ਇਸ ਕਰਕੇ ਚਲੋ ਹੁਣ ਗੁਰੂ ਮਹਾਰਾਜ ਦੀ ਕਿਰਪਾ ਹੋਏਗੀ ਅੱਜ ਇੱਥੇ ਡੈਲੀਗੇਟ ਸੈਸ਼ਨ ਹੋਏਗਾ ਤੇ ਜਿਹੜੀ ਆ ਉਦਾਨ ਤੇ ਬਾਕੀ ਜਿਹੜੀ ਆ ਚੋਣ ਸਾਰੀ ਹੋਏਗੀ ਤੇ ਸ਼ਰਮਣੀ ਅਕਾਲੀ ਦਲ ਫੇਰ ਸ਼ਕਤੀਸ਼ਾਲੀ ਹੋ ਕੇ ਤਗੜਾ ਹੋ ਕੇ ਅੱਜ ਗੁਰੂ ਮਹਾਰਾਜ ਦਾ ਅਸ਼ੀਰਵਾਦ ਲੈ ਕੇ ਤੇ ਫੇਰ ਪੰਜਾਬ ਦੀ ਦੇਸ਼ ਦੀ ਉਸੇ ਤਰੀਕੇ ਨਾਲ ਹੋਕਾ ਦਿੱਤਾ ਜਾਂਦਾ ਦੇਖੋ ਇਕਤਾ ਕੋਈ ਮਾੜੀ ਗੱਲ ਨਹੀਂ ਹੁੰਦੀ ਪਰ ਇਕਤਾ ਹੁੰਦੀ ਹੈ ਦਿਲਾਂ ਦੀ ਸਿਧਾਂਤਾਂ ਦੀ ਕਿਸੇ ਗੱਲ ਦੇ ਉੱਤੇ ਇਕਤਾ ਹੁੰਦੀ ਇਹ ਇਕਤਾ ਨਹੀਂ ਹੁੰਦੀ ਕਿ ਤੁਸੀਂ ਪਿੱਛੇ ਤਾਂ ਆਪਣੀਆਂ ਜਣਾ ਤਾਂ ਕਾਂਗਰਸ ਦੇ ਘਰ ਉੱਧਰ ਜੋੜ ਕੇ ਬੈਠੇ ਹੋ ਤਾਂ ਆਪਣੀਆਂ ਕਿਤੇ ਭਾਜੀਪੀ ਦੇ ਦਫਤਰ ਜੋੜ ਕੇ ਬੈਠੇ ਹੋ ਤੇ ਉਧਰ ਹੁਣ ਏਕਤਾ ਤੇ ਇੱਕ ਪਾਸੇ ਰਹੁ ਕਿ ਜਾਂ ਕਾਂਗਰਸ ਨਾਲ ਰਹੁ ਕਿ ਜਾਂ ਸਾਡੇ ਨਾਲ ਰਹੁ ਹੁਣ ਕਾਂਗਰਸ ਨਾਲ ਜਿਹੜਾ ਏਕਤਾ ਕਰਦਾ ਉਹ ਦੱਸੋ ਸਾਡੇ ਨਾਲ ਕਿੱਥੋਂ ਏਕਤਾ ਕਰ ਲੂ ਹੁਣ ਹੁੰਦਾ ਸਾਰਾ ਕੁਝ ਹੀ ਖੁੱਝ ਗਿਆ ਬੜਦੇ ਸੀ ਅਕਾਲ ਤਖਤ ਸਾਹਿਬ ਦੀ ਕਮੇਟੀ ਤੇ ਨਿਕਲੀ ਕਿ ਇਸ ਲਈ ਤੇ ਵੀ ਕਾਂਗਰਸ ਦਾ ਪਿੱਛੋਂ ਸਾਰਾ ਕੁਝ ਨਿਕਲਿਆ ਹੁਣ ਤਾਂ ਚਿੱਠੀਆਂ ਨੇ ਸਭ ਕਰ ਦਿੱਤਾ ਇਸ ਕਰਕੇ ਇਹ ਤਾਂ ਇੱਕ ਸ਼ਬਦ ਹੁੰਦਾ ਕਿ ਇਹਨੂੰ ਇਮੋਸ਼ਨਲੀ ਬਲੈਕਵਰਕ ਕਰਨ ਬਲੈਕਮੇਲ ਕਰਨ ਵਾਸਤੇ ਲੋਕਾਂ ਨੂੰ ਇਹ ਵਰਤਦੇ ਆ ਜੇ ਸੱਚੇ ਦਿਲੋਂ ਏਕਤਾ ਹੋਵੇ ਰੌਲੇ ਨਹੀਂ ਹੁੰਦਾ ਫਿਰ ਰੌਲਾ ਕੱਢੀ ਕਰ ਫਿਰ ਭੱਜੇ ਘਰੇ ਵਾਸਤੇ ਸੀ ਪਰ ਗੱਲ ਤੇ ਹੈ ਕਿ ਜਿਹੜੀਆਂ ਪਿੱਛੇ ਸ਼ਕਤੀਆਂ ਨੇ ਉਹ ਇਹਨਾਂ ਨੂੰ ਨਹੀਂ ਟਿਕਣ ਦੇ। ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਵੇਲੇ ਉਹ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠੱਪ ਜਿੱਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀਆ ਉੱਥੇ ਲਿਓਣੀਆਂ ਹੁਣ ਬਾਹਰਾਂ કરો બર્થડે પાર્ટીમ પાર્ટી યા કોઈ હોય પાર્ટી આજ બુક કરો અજનલા પુરા અને મશહુર ડિઆર હોલ ਨਸਤੇਕ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅਰ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕੁਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧਿਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧਿਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੀਨਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸੈਂਟੈਕਸ ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼